ਬਹੁਤ ਪੁਰਾਣੀ ਗੱਲ ਹੈ। ਇੱਕ ਸ਼ਹਿਰ ਕੰਢੇ ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ। ਉੱਥੇ ਦੋ ਚੂਹੇ ਬਹੁਤ ਚੰਗੇ ਦੋਸਤ ਸਨ। ਇੱਕ ਚੂਹਾ ਸ਼ਹਿਰ 'ਚ ਰਹਿੰਦਾ ਸੀ ਤੇ ਦੂਜਾ ਪਿੰਡ 'ਚ। ਤੇ ਦੋਵਾਂ ਵਿੱਚ ਇੰਨਾ ਚੰਗਾ ਰਿਸ਼ਤਾ ਸੀ ਕਿ ਦੋਵੇਂ ਦੂਜੇ ਚੂਹਿਆਂ ਤੋਂ ਇੱਕ ਦੂਜੇ ਦੀ ਖਬਰ ਲੈਂਦੇ ਸਨ। ਇੱਕ ਦਿਨ ਸ਼ਹਿਰ ਦੇ ਚੂਹੇ ਨੂੰ ਆਪਣੇ ਦੋਸਤ ਨੂੰ ਮਿਲਣ ਦਾ ਮਨ ਕੀਤਾ, ਤਾਂ ਉਸਨੇ ਪਿੰਡ ਆਉਣ ਦੀ ਗੱਲ ਆਪਣੇ ਇੱਕ ਦੋਸਤ ਰਾਹੀਂ ਪਿੰਡ ਦੇ ਚੂਹੇ ਤੱਕ ਪਹੁੰਚਾ ਦਿੱਤੀ। ਪਿੰਡ ਦਾ ਚੂਹਾ ਆਪਣੇ ਦੋਸਤ ਦੇ ਆਉਣ ਦੀ ਖਬਰ ਸੁਣ ਕੇ ਬਹੁਤ ਖੁਸ਼ ਹੋਇਆ। ਉਹ ਆਪਣੇ ਦੋਸਤ ਦੇ ਸਵਾਗਤ ਦੀਆਂ ਤਿਆਰੀਆਂ ਕਰਨ ਲੱਗ ਪਿਆ। ਸ਼ਹਿਰ ਦਾ ਚੂਹਾ ਆਪਣੇ ਦੋਸਤ ਨੂੰ ਮਿਲਣ ਪਿੰਡ ਪਹੁੰਚਿਆ। ਪਿੰਡ ਦੇ ਚੂਹੇ ਨੇ ਆਪਣੇ ਦੋਸਤ ਦਾ ਬਹੁਤ ਖੁਸ਼ੀ ਨਾਲ ਸਵਾਗਤ ਕੀਤਾ। ਦੋਵਾਂ ਨੇ ਜੱਫੀ ਪਾਈ, ਇਕੱਠੇ ਬੈਠੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਗੱਲਾਂ ਵਿੱਚ ਪਿੰਡ ਦੇ ਚੂਹੇ ਨੇ ਕਿਹਾ, ਜ਼ਰੂਰ ਸ਼ਹਿਰ ਵਿੱਚ ਪ੍ਰਦੂਸ਼ਣ ਹੁੰਦਾ ਹੋਵੇਗਾ, ਪਰ ਪਿੰਡ ਦਾ ਮਾਹੌਲ ਇੱਥੇ ਬਹੁਤ ਸ਼ੁੱਧ ਹੈ, ਸਾਫ਼ ਹਵਾ ਹੈ, ਸਾਫ਼ ਪਾਣੀ ਹੈ। ਦੋਵੇਂ ਚੂਹਿਆਂ ਨੂੰ ਗੱਲਾਂ ਕਰਦਿਆਂ ਭੁੱਖ ਲੱਗੀ। ਪਿੰਡ ਦੇ ਚੂਹੇ ਨੇ ਆਪਣੇ ਦੋਸਤ ਨੂੰ ਕੁਝ ਫਲ, ਰੋਟੀ ਤੇ ਦਾਲ ਚੌਲ ਖਾਣ ਨੂੰ ਦਿੱਤੇ। ਦੋਵਾਂ ਨੇ ਨਾਲ ਬੈਠ ਕੇ ਮਜ਼ੇ ਨਾਲ ਖਾਣਾ ਖਾਧਾ ਤੇ ਖਾਣ ਤੋਂ ਬਾਅਦ ਦੋਵੇਂ ਪਿੰਡ ਦੀ ਸੈਰ ਨੂੰ ਨਿਕਲ ਗਏ। ਦੋਵਾਂ ਨੇ ਪਿੰਡ ਦੇ ਖੂਬਸੂਰਤ ਨਜ਼ਾਰੇ ਦਾ ਆਨੰਦ ਮਾਣਿਆ। ਪਿੰਡ ਦੀ ਹਰਿਆਲੀ ਵਿਖਾਉਂਦੇ ਹੋਏ ਪਿੰਡ ਦੇ ਚੂਹੇ ਨੇ ਸ਼ਹਿਰ ਦੇ ਚੂਹੇ ਨੂੰ ਪੁੱਛਿਆ ਕਿ ਸ਼ਹਿਰ ਵਿੱਚ ਵੀ ਅਜਿਹੇ ਹਰੇ ਭਰੇ ਦ੍ਰਿਸ਼ ਨੇ? ਸ਼ਹਿਰ ਦੇ ਚੂਹੇ ਨੇ ਕੋਈ ਜਵਾਬ ਨਹੀਂ ਦਿੱਤਾ, ਪਰ ਆਪਣੇ ਦੋਸਤ ਨੂੰ ਸ਼ਹਿਰ ਆਉਣ ਲਈ ਸੱਦਾ ਦਿੱਤਾ। ਪੂਰੇ ਦਿਨ ਦੀ ਸੈਰ ਤੋਂ ਬਾਅਦ ਦੋਵੇਂ ਚੂਹੇ ਮੁੜ ਤੋਂ ਰਾਤ ਦੇ ਖਾਣ ਲਈ ਬੈਠ ਗਏ ਤੇ ਪਿੰਡ ਦੇ ਚੂਹੇ ਨੇ ਫਿਰ ਆਪਣੇ ਦੋਸਤ ਨੂੰ ਖਾਣ ਲਈ ਫਲ ਤੇ ਅਨਾਜ ਦਿੱਤਾ। ਦੋਵਾਂ ਨੇ ਖਾਣਾ ਖਾਧਾ ਤੇ ਫਿਰ ਸੌਂ ਗਏ।